ਇਸ ਵਿੱਚ ਭੈਰਵ ਬਾਬਾ ਜੀ ਦੀ ਕੋਈ ਪੰਜ ਹਜ਼ਾਰ ਸਾਲ ਪੁਰਾਣੀ ਇਸ ਪਰਬਤ ਲੜੀ ਦਾ ਨਾਮ ਹੈ। ਮਾਤਾ ਦੇ ਦਰਸ਼ਨ ਕਰਦੇ ਸਮੇਂ ਮਾਂ ਕਾਲੀ ਅਤੇ ਮਾਂ ਇਕਾਦਸ਼ੀ ਜੀ ਦੇ ਵੀ ਦਰਸ਼ਨ ਜ਼ਰੂਰ ਕਰਿਓ। ਤੇ ਫਿਰ ਅੱਗੇ ਜਿਵੇਂ ਆਹ ਲਾ ਜੇ ਕਿਸੇ ਨੇ ਜ਼ਿਆਦਾ ਜੇ ਕਿਸੇ ਨੇ ਆਉਣਾ ਹੋਵੇ ਸੰਪਰਕ ਕਰ ਸਕਦਾ। ਦੋਸਤੋ, ਆਹ ਜਿਹੜਾ ਜਾਲਾ ਇਹ ਆਏ ਭੁਚਾਲ ਦੇ ਵਿੱਚ ਬਹੁਤ ਨੁਕਸਾਨੀ ਗਈ ਸੀ ਸੀਗਾ, ਜਿਸ ਦੀ ਤੀਵਰਤਾ ਸੱਤ ਪੁਆਇੰਟ। ਵੈਸੇ ਸਹੀ ਨਾਮ ਆ ਜਿਹੜਾ ਉਹ ਵਾਵੇ ਤੇ ਵਜਰੇਸ਼ਵਰੀ ਦੇਵੀ ਆ। ਆ ਸਤੀ ਜੀ ਦਾ ਬਾਇਆ ਵਕਸ਼, ਯਾਨੀ ਕਿ ਮਾਤਾ ਸਤੀ ਭਗਵਾਨ ਸ਼ਿਵ ਜੀ ਦੇ। ਦੱਸਿਆ ਜਾਂਦਾ ਹੈ ਕਿ ਇਸ ਮੰਦਿਰ ਨੂੰ ਢਾਹ ਕੇ ਇੱਥੇ ਮਸਜਿਦ ਬਣਾ ਦਿੱਤੀ ਗਈ ਸੀ, ਮਗਰ ਸੁਰ ਰਾਜਾ ਜਲੰਧਰ ਦਾ ਜ਼ਿਕਰ ਆ ਕਿ ਜਨਮ ਵਿੱਚ ਸ਼ਿਵਜੀ ਜੀ ਦਾ ਹੀ ਪੁੱਤਰ ਸੀ, ਜੋ ਸਮੁੰਦਰ ਮੰਥਨ ਦੇ ਟਾਈਮ। ਦੋਸਤੋ, ਕਾਂਗੜੇ ਦੇ ਵਿੱਚ ਏਅਰਪੋਰਟ ਵਟ ਵ੍ਰਿਕਸ਼ ਆ, ਬਹੁਤ ਹੀ ਪੁਰਾਣਾ ਵਾ। ਹਾਂਜੀ, ਸਾਰਿਆਂ ਨੂੰ ਗੁੱਡ ਮਾਰਨਿੰਗ ਤੇ ਇੱਕ ਨਵੀਂ ਸਵੇਰ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਆ। ਤੇ ਮੇਰੇ ਚੈਨਲ My Destination ਤੇ ਵੀ, ਐਕਚੁਅਲੀ ਮੇਰਾ ਨਹੀਂ ਹੈ, ਤੁਹਾਡਾ ਚੈਨਲ ਹੀ ਆ, ਤੇ ਮੈਂ ਤੁਹਾਡੇ ਲਈ ਵਧੀਆ ਵਧੀਆ ਚੀਜ਼ਾਂ ਲੈ ਕੇ ਆਉਂਦਾ ਰਹਿਣਾ ਤੁਹਾਡੇ ਦੇਖਣ ਲਈ, ਤੇ ਨਾਲ ਨੌਲੇਜ ਮਿਲੇ ਕਿ ਜੇ ਕੋਈ ਨਹੀਂ ਆਇਆ ਜਿੱਥੇ ਜਿੱਥੇ ਵੀ। ਚਲੋ ਜਿੰਨੀ ਕੁ ਮੈਂ ਨੌਲੇਜ ਆਸੇ ਪਾਸੋਂ ਲੈਣ ਦੀ ਕੋਸ਼ਿਸ਼ ਕਰਦਾ, ਵੀਡੀਓ 'ਚ ਦੱਸਦਾ ਵਾਂ। ਤੇ ਹੋਰ ਸਾਰੇ ਆਨੇ ਕਿੱਦਾਂ, ਠੀਕ ਠਾਕ? ਪ੍ਰਮਾਤਮਾ ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ, ਮਾਤਾ ਰਾਣੀ। ਤੇ ਸਵੇਰ ਹੋ ਚੁੱਕੀ ਆ ਤੇ ਟਾਈਮ ਨਾਲ ਉੱਠ ਖੜੇ ਸੀਗੇ ਅੱਜ। ਤੇ ਪਹਿਲਾਂ ਟਾਈਮ ਦਿਖਾ ਦਿੰਦਾ ਤੁਹਾਨੂੰ ਕਿੰਨਾ ਹੋ ਗਿਆ। ਟਾਈਮ ਹੋ ਗਿਆ ਸਾਢੇ ਛੇ ਵਜੇ ਦਾ ਸਵੇਰ। ਐਕਚੁਅਲੀ ਮੈਂ ਕਾਫੀ ਕਾਫੀ ਜ਼ਿਆਦਾ ਉੱਤੇ ਆ ਕੇ ਖੜਾ ਹੋਇਆ ਇੱਕ ਵਿਊ ਦੇ ਲਈ। ਅੱਜ ਵੀ ਬੱਦਲਵਾਈ ਆ। ਥੋੜਾ ਜਿਹਾ ਨੇੜੋਂ ਦਿਖਾਉਣਾ ਤੁਹਾਨੂੰ ਹੁਣ। ਕਾਫੀ ਉੱਚੇ ਉੱਚੇ ਪਹਾੜ ਆ, ਜੇ ਤੁਸੀਂ ਦੇਖੋਗੇ ਨਾ ਗੌਰ ਨਾਲ ਤਾਂ ਬੱਦਲਾਂ ਦਾ ਕਰਕੇ ਨਹੀਂ ਦਿਖਦੇ ਪਏਗੇ। ਆ ਤੁਹਾਨੂੰ ਆਹ ਵਾਲੇ ਪਹਾੜ ਦਿਖਦੇ ਹੋਣਗੇ ਜਿੱਥੇ ਮੈਂ ਉਂਗਲਾਂ, ਇਹਦੇ ਉੱਤੇ ਆਹ ਵਾਲੇ ਪਹਾੜ ਵੀ ਸ਼ੁਰੂ ਹੋ ਗਏ ਆ। ਆਹ ਆਹ ਵਾਲੀ ਮੇਰੇ ਉਂਗਲ ਤੋਂ ਉੱਪਰਲੇ ਪਾਸੇ ਦੇਖੋ ਚੋਟੀਆਂ ਪਹਾੜਾਂ ਦੀਆਂ, ਤੇ ਇਹ ਤਾਂ ਬੱਦਲਾਂ ਦਾ ਕਰਕੇ ਆਪਾਂ ਨੂੰ ਦਿਖਾਈ ਨਹੀਂ ਦੇ ਰਹੇ। ਦੋਸਤੋ, ਜਿਹੜੀ ਇਹ ਪਰਬਤ ਲੜੀ ਆ, ਇਸ ਪਰਬਤ ਲੜੀ ਦਾ ਨਾਮ ਹੈਗਾ ਵਾ ਧੌਲਾਧਾਰ ਪਰਬਤ ਸ਼ੰਕਲਾ, ਜਾਂ ਫਿਰ ਤੁਸੀਂ ਧੌਲਾਧਾਰ ਪਰਬਤ ਮਾਲਾ ਵੀ ਕਹਿ ਸਕਦੇ ਆ। ਹਜੇ ਸੂਰਜ ਨਿਕਲਣਾ ਵਾ, ਪਰ ਆਹ ਜਿਹੜੀ ਧੁੰਦ ਜੀ ਪਹਾੜਾਂ ਦੇ ਵਿੱਚ ਪਈ ਹੋਈ ਆ, ਕਿਆ ਹੀ ਖੂਬਸੂਰਤ ਨਜ਼ਾਰਾ ਵਾ ਜੇ ਤੁਸੀਂ ਦੇਖੋਗੇ ਤਾਂ।
ਮੈਂ ਐਕਚੁਅਲੀ ਮੇਰਾ YouTube channel ਲੌਂਗ ਵੀਡੀਓਜ਼ ਦਾ ਚੈਨਲ ਆ। ਮੈਂ ਜਾਣਬੁੱਝ ਕੇ ਕੋਈ ਲੌਂਗ ਵੀਡੀਓ ਨਹੀਂ ਬਣਾਉਂਦਾ ਕਿ ਮੈਂ ਪੱਚੀ ਮਿੰਟ ਦੀ ਬਣਾਦਾ, ਤੀਹ ਮਿੰਟ ਦੀ ਬਣਾਦਾ, ਚਾਲੀ ਮਿੰਟ ਦੀ ਬਣਾਦਾ। ਬਟ ਹੁਣ ਮੈਂ ਕੋਸ਼ਿਸ਼ ਕਰ ਰਿਹਾ ਵਾਂ ਕਿ ਜਿੰਨੀ ਸ਼ਾਰਟ ਤੋਂ ਸ਼ਾਰਟ ਬਣਾ ਸਕਾਂ। ਬਟ ਫਿਰ ਵੀ ਜਿਵੇਂ ਲੰਬੇ ਟੂਰ ਹੁੰਦੇ ਆ, ਉਹਦੇ ਵਿੱਚ ਸਾਰੀ ਜਾਣਕਾਰੀ ਦੇਣੀ ਹੁੰਦੀ ਆ, ਤਾਂ ਉਹ ਵੀਡੀਓ ਜਿਹੜੀ ਹੈਗੀ ਆ, ਜਦੋਂ ਤੁਸੀਂ ਦੇਖੋਗੇ ਤਾਂ ਬਿਲਕੁਲ ਵੀ ਤੁਹਾਨੂੰ ਯਾਨੀ ਕਿ ਵਿੱਚੋਂ ਕੋਈ ਜ਼ਿਆਦਾ ਕੋਈ ਬੇਕਾਰ ਜਾਂ ਵੇਸਟ ਹਿੱਸਾ ਨਹੀਂ ਲੱਗੂਗਾ। ਦੋਸਤੋ, ਆਹ ਜੋ ਤੁਸੀਂ ਮੰਦਿਰ ਦੇਖਦੇ ਪਏ ਆ, ਇਹ ਮਾਤਾ ਬ੍ਰਿਜੇਸ਼ਵਰੀ ਜੀ ਦਾ ਹੀ ਆ, ਜਿੱਥੇ ਆਪਾਂ ਹੁਣ ਮੱਥਾ ਟੇਕਣ ਜਾਣਾ ਵਾ। ਬਾਕੀ ਆ ਸੀਗਾ ਫਲੋਰ ਰਾਤ ਨੂੰ ਜਿਹੜਾ ਤੁਹਾਨੂੰ ਮੈਂ ਦਿਖਾਇਆ ਸੀ ਇੱਥੋਂ, ਤੇ ਆ ਉੱਪਰੋਂ ਆਏ ਆ ਆਪਾਂ ਤੇ ਇੱਧਰ ਥੱਲੇ। ਬਾਕੀ ਯਾਰ ਰੂਮ ਬਹੁਤ ਸ਼ਾਨਦਾਰ ਸੀਗਾ, ਬਾਥਰੂਮ ਵਗੈਰਾ, ਮੈਂ ਕਹਿੰਦਾ ਕਿਆ ਹੀ ਪੂਰੀ ਗੱਲਬਾਤ ਸੀਗੀ ਯਾਰ। ਆ ਇਸ ਹੋਟਲ ਦਾ ਵਿਜ਼ਿਟਿੰਗ ਕਾਰਡ ਆ, ਜੇ ਕਿਸੇ ਨੇ ਆਉਣਾ ਹੋਵੇ ਸੰਪਰਕ ਕਰ ਸਕਦਾ ਵਾ, ਸ਼ਰਮਾ ਗੈਸਟ ਹਾਊਸ। ਕਾਰ ਉਹ ਕਹਿੰਦੇ ਇੱਥੇ ਖੜੀ ਰਹਿਣ ਦੋ ਤੇ ਬਾਹਰ ਨਿਕਲੇ ਆਏ ਆਪਾਂ। ਉਹ ਕਹਿੰਦੇ ਕਾਰ ਲਿਆ ਕੇ ਕੀ ਕਰਨੀ ਆ? ਮੈਨੂੰ ਇਹ ਸੀਗਾ ਸ਼ਾਇਦ ਮੰਦਿਰ ਦੂਰ ਆ, ਮੰਦਿਰ ਕਹਿੰਦੇ ਇੱਥੋਂ ਬਿਲਕੁਲ ਨੇੜੇ ਹੀ ਆ ਆਪਣੇ ਹੋਟਲ ਤੋਂ, ਤੇ ਹੁਣ ਪੈਦਲ ਹੀ ਜਾ ਰਹੇ ਆ। ਦੋਸਤੋ, ਜਿਸ ਹੋਟਲ 'ਚ ਆਪਾਂ ਰਹੇ ਸੀਗੇ, ਉੱਥੋਂ ਮੰਦਿਰ ਦੀ ਦੂਰੀ ਸਿਰਫ ਪੰਜ ਜਾਂ ਸੱਤ ਮਿੰਟ ਦੀ ਹੋਈ ਆ। ਅੱਧੀ ਕੁ ਮਾਰਕੀਟ ਖੁੱਲ ਗਈ ਆ, ਸੱਤ ਵਜੇ ਦਾ ਸਮਾਂ, ਚੜ੍ਹਾਈ ਆ ਇੱਥੇ। ਦੋਸਤੋ, ਮੰਦਿਰ ਵੱਲ ਨੂੰ ਜਿਹੜਾ ਰਸਤਾ ਜਾਂਦਾ ਵਾ, ਉਹਦੇ ਆਲੇ ਦੁਆਲੇ ਬਹੁਤ ਹੀ ਖੂਬਸੂਰਤ ਸਮਾਨ ਦੀਆਂ ਦੁਕਾਨਾਂ ਸਜੀਆਂ ਹੋਈਆਂ ਵਾ, ਜਿੱਥੋਂ ਤੁਸੀਂ ਪ੍ਰਸ਼ਾਦ, ਘਰ ਲਈ ਸਮਾਨ, ਚੈਨੀਆਂ ਵਗੈਰਾ, ਕੜੇ ਵਗੈਰਾ, ਜੋਤਾਂ, ਹਰੇਕ ਤਰ੍ਹਾਂ ਦਾ ਸਮਾਨ ਲੈ ਸਕਦੇ ਆ। ਜਿਵੇਂ ਜਿਵੇਂ ਇਹ ਇਹ ਸੌ ਦਾ ਤੇ ਇਹ ਵਾਲਾ ਤੇ ਫਿਰ ਅੱਗੇ ਜਿਵੇਂ ਆਹ ਵਾਲਾ ਜੇ ਕਿਸੇ ਨੇ ਜ਼ਿਆਦਾ, ਇਹ ਗਿਆਰਾਂ ਸੌ ਦਾ, ਇਹ ਪੰਜ ਸੌ ਦਾ, ਉਹਨਾਂ ਉਹਨਾਂ ਯਾਨੀ ਕਿ ਸਮਾਨ ਵਧੀਆ ਜਾਣਾ ਵਾ। ਠੀਕ ਹੈ ਜੀ। ਤੇ ਨਾਲ ਆਹ ਦੇਗ ਦਾ ਪ੍ਰਸ਼ਾਦ ਆ। ਜਿਹੜਾ ਸਾਹਮਣੇ ਰਸਤਾ ਜਾਂਦਾ ਪਿਆ, ਇਹ ਰਸਤਾ ਗੁਪਤ ਗੰਗਾ ਨੂੰ ਜਾਂਦਾ ਵਾ। ਕਈ ਜਣੇ ਇਸ ਜਗ੍ਹਾ ਤੇ ਇਸ਼ਨਾਨ ਕਰਕੇ, ਤਲਾਬ ਬਣਿਆ ਹੋਇਆ ਵਾ, ਫਿਰ ਮੰਦਿਰ ਦੇ ਵਿੱਚ ਪ੍ਰਵੇਸ਼ ਕਰਦੇ ਆ।
ਆਜੋ ਅੰਦਰ ਚੱਲਦੇ ਆ। ਜੈ ਮਾਤਾ ਦੀ, ਜੈ। ਜੈ ਮਾਤਾ। ਪਹਿਲਾਂ ਮੱਥਾ ਟੇਕ ਲੈਂਦੇ ਆ, ਬਾਕੀ ਬਾਅਦ ਦੇ ਵਿੱਚ ਵੀਡੀਓ ਸ਼ੂਟ ਕਰਦੇ ਆ। ਰਸ਼ ਵਧੀ ਜਾਂਦਾ ਵਾ ਜਿਵੇਂ ਜਿਵੇਂ ਜਾਣੀ ਕਿ ਅੱਗੇ ਚਾਨਣ ਹੋਈ ਜਾਂਦਾ, ਉਵੇਂ ਉਵੇਂ ਰਸ਼ ਵਧੀ ਜਾਂਦਾ ਵਾ ਮੰਦਿਰ ਦੇ ਵਿੱਚ। ਦੋਸਤੋ, ਤੁਸੀਂ ਆ ਜੋ ਸਾਹਮਣੇ ਦੇਖਦੇ ਪਏ ਆ ਨਾ ਨਿਉ, ਇਹ ਮੰਦਿਰ ਦੀ ਪੁਰਾਣੀ ਨਿਉ ਆ, ਬਹੁਤ ਜ਼ਿਆਦਾ ਪੁਰਾਣੀ। ਇਹਦੇ ਬਾਰੇ ਵੀਡੀਓ ਦੇ ਵਿੱਚ ਅੱਗੇ ਚੱਲ ਕੇ ਗੱਲ ਕਰਦੇ ਆ। ਜੈ ਮਾਤਾ ਦੀ, ਸੁਖ ਸ਼ਾਂਤੀ ਰੱਖਿਓ। ਪ੍ਰਵੇਸ਼ ਦਵਾਰ ਆ ਗਿਆ, ਅੰਦਰ ਐਂਟਰ ਕਰਨਾ। ਜੈ।
भैया फोन बंद करो जी। चलो चलो भैया, बड़े आगे। चलो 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 आगे चलो भैया, करो जाओ आगे आगे।
ਦੋਸਤੋ, ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਆਪਣੀ ਹਾਜ਼ਰੀ ਵੀ ਭਰਨੀ ਨਾ ਭੁੱਲਿਓ। ਇਸ ਸਾਈਡ ਦੀ ਬਾਹਰ ਆ ਗਏ ਆ। ਇੱਥੇ ਲਿਖਿਆ ਹੋਇਆ ਵਾ, ਚਰਨ ਅੰਮ੍ਰਿਤ ਯਹਾਂ ਸੇ ਲੈ।
ਦੋਸਤੋ, ਆਹ ਜਿਹੜਾ ਜਾਲਾ ਇਹ ਮਾਤਾ ਰਾਣੀ ਦੇ ਚਰਨਾਂ ਨੂੰ ਸਪਰਸ਼ ਕਰਕੇ ਇੱਥੋਂ ਤੱਕ ਪਹੁੰਚਦਾ ਵਾ। ਬਹੁਤ ਸੋਹਣੇ ਦਰਸ਼ਨ ਹੋ ਗਏ, ਬਹੁਤ ਖੁੱਲੇ ਦਰਸ਼ਨ ਹੋ ਗਏ ਤੇ ਬਹੁਤ ਵਧੀਆ ਲੱਗਿਆ। ਥੋੜਾ ਜਿਹਾ ਹੋਰ ਪਹਿਲਾਂ ਆ ਜਾਂਦੇ ਤਾਂ ਜ਼ਿਆਦਾ ਵਧੀਆ ਗੱਲ ਸੀ, ਬਟ ਫਿਰ ਵੀ ਠੀਕ ਆ, ਬਹੁਤ ਜਲਦੀ ਆ ਗਏ ਆ, ਤਿਆਰ ਹੋ ਗਏ ਤੇ ਵਧੀਆ ਵਾ। ਪਰ ਆਰਤੀ ਦਾ ਟਾਈਮ ਮੇਰਾ ਖਿਆਲ ਪੰਜ ਤੋਂ ਛੇ ਵਜੇ ਤੱਕ ਦਾ ਵਾ, ਆਪਾਂ ਬਾਹਰ ਦੇਖਿਆ ਸੀਗਾ। ਤੇ ਬਾਕੀ ਤੁਸੀਂ ਮੰਦਿਰ ਦਾ ਜਿਹੜਾ ਹੈਗਾ, ਸੰਗਤਾਂ ਆਈਆਂ ਬੈਠੀਆਂ ਵਾ, ਦਰਸ਼ਨ ਕਰ ਰਹੇ ਆ। ਦੋਸਤੋ, ਮੰਦਿਰ ਦੀ ਪੁਰਾਣੀ ਬਿਲਡਿੰਗ ਉੱਨੀ ਸੌ ਪੰਜ ਦੇ ਵਿੱਚ ਆਏ ਭੂਚਾਲ ਦੇ ਵਿੱਚ ਬਹੁਤ ਨੁਕਸਾਨੀ ਗਈ ਸੀ। ਇਸ ਕਰਕੇ ਜਿਹੜੀਆਂ ਤੁਸੀਂ ਮੰਦਿਰ ਦੀਆਂ ਥੱਲੇ ਵਾਲੀਆਂ ਨੀਆਂ ਦੇਖਦੇ ਪਏ ਆ, ਇਹ ਪੁਰਾਣੀਆਂ ਵਾ ਤੇ ਇਸ ਤੋਂ ਉੱਪਰ ਮੰਦਿਰ ਦਾ ਉੱਨੀ ਸੌ ਪੰਜ ਤੋਂ ਬਾਅਦ ਨਿਰਮਾਣ ਨਵਾਂ ਕੀਤਾ ਗਿਆ। ਹਿਮਾਚਲ 'ਚ ਆਏ ਉੱਨੀ ਸੌ ਪੰਜ ਦਾ ਥੋੜਾ ਜਿਹਾ ਵੇਰਵਾ ਤੁਹਾਨੂੰ ਮੈਂ ਦਿੰਦਾ ਵਾਂ। ਦੋਸਤੋ, ਹਿਮਾਚਲ ਦੇ ਕਾਂਗੜਾ ਜ਼ਿਲ੍ਹੇ ਵਿੱਚ ਚਾਰ ਅਪ੍ਰੈਲ ਉੱਨੀ ਸੌ ਪੰਜ ਨੂੰ ਇਹ ਭੂਚਾਲ ਤਕਰੀਬਨ ਰਾਤ ਦੇ ਇੱਕ ਵਜੇ ਆਇਆ ਸੀਗਾ, ਜਿਸ ਦੀ ਤੀਵਰਤਾ ਸੱਤ ਪੁਆਇੰਟ ਅੱਠ ਨਾਪੀ ਗਈ ਸੀਗੀ। ਇਸ ਵਿੱਚ ਇੱਕ ਲੱਖ ਘਰ ਤਬਾਹ ਹੋ ਗਏ ਸੀਗੇ, ਇਮਾਰਤਾਂ ਤਬਾਹ ਹੋ ਗਈਆਂ ਸੀਗੀਆਂ। ਘੱਟ ਤੋਂ ਘੱਟ ਵੀ ਜੇ ਆਪਾਂ ਜਾਇਜ਼ਾ ਲਾਈਏ ਤਾਂ ਵੀਹ ਹਜ਼ਾਰ ਲੋਕਾਂ ਦੀ ਮੌਤ ਹੋ ਗਈ ਸੀ ਅਤੇ ਤਰਵੰਜਾ ਹਜ਼ਾਰ ਘਰੇਲੂ ਜਾਨਵਰਾਂ ਦੀ ਮੌਤ ਹੋ ਗਈ ਸੀ ਨਾਲ। ਤੇ ਜੇ ਆਪਾਂ ਇਸ ਨੁਕਸਾਨ ਦਾ ਜਾਇਜ਼ਾ ਲਈਏ ਪੈਸਿਆਂ ਵਿੱਚ ਤਾਂ ਉੱਨੀ ਸੌ ਪੰਜ ਦੇ ਹਿਸਾਬ ਨਾਲ ਤਕਰੀਬਨ ਤਿੰਨ ਮਿਲੀਅਨ ਡਾਲਰ ਦਾ ਨੁਕਸਾਨ ਹੋਇਆ ਸੀਗਾ, ਜੋ ਅੱਜ ਦਾ ਤਕਰੀਬਨ ਚੌਵੀ ਪੱਚੀ ਕਰੋੜ ਰੁਪਈਆ ਬਣਦਾ ਵਾ। ਉੱਨੀ ਸੌ ਪੰਜ ਦਾ ਇਹ ਚੌਵੀ ਪੱਚੀ ਕਰੋੜ ਅੱਜ ਦੇ ਹਿਸਾਬ ਨਾਲ ਲਾਈਏ ਤਾਂ ਇਹ ਪਤਾ ਨਹੀਂ ਕਿੰਨੇ ਗੁਣਾ ਵੱਧ ਜੂਗਾ, ਕਿੰਨਾ ਜ਼ਿਆਦਾ ਨੁਕਸਾਨ ਹੋਇਆ ਹੋਊਗਾ। ਤੇ ਬਹੁਤ ਹੀ ਭਿਅੰਕਰ ਭੂਕੰਪ ਸੀਗਾ ਇਹ। ਦੋਸਤੋ, ਆਹ ਜੋ ਤੁਸੀਂ ਸਾਹਮਣੇ ਮੰਦਿਰ ਦੇਖਦੇ ਪਏ ਆ, ਇਹ ਭੈਰਵ ਬਾਬਾ ਜੀ ਦਾ ਮੰਦਿਰ ਆ। ਇਸ ਵਿੱਚ ਭੈਰਵ ਬਾਬਾ ਜੀ ਦੀ ਕੋਈ ਪੰਜ ਹਜ਼ਾਰ ਸਾਲ ਪੁਰਾਣੀ ਮੂਰਤੀ ਸਥਾਪਿਤ ਆ ਅਤੇ ਇੱਥੋਂ ਦੇ ਲੋਕਾਂ ਦੀ ਇਹ ਮਾਨਤਾ ਹੈਗੀ ਆ ਕਿ ਜਦੋਂ ਵੀ ਕਾਂਗੜਾ ਸ਼ਹਿਰ ਜਾਂ ਆਲੇ ਦੁਆਲੇ ਕੋਈ ਘਟਨਾ ਜਾਂ ਨੁਕਸਾਨ ਹੋਣਾ ਹੁੰਦਾ ਹੋਵੇ ਤਾਂ ਇਸ ਮੂਰਤੀ ਦੀਆਂ ਅੱਖਾਂ ਵਿੱਚੋਂ ਹੰਝੂ ਅਤੇ ਸਰੀਰ ਚੋਂ ਪਸੀਨਾ ਨਿਕਲਣਾ ਸ਼ੁਰੂ ਹੋ ਜਾਂਦਾ ਹੈ। ਤਾਂ ਫਿਰ ਮੰਦਿਰ ਦੇ ਪੁਜਾਰੀ ਮਾਤਾ ਰਾਣੀ ਅੱਗੇ ਯੱਗ ਕਰਦੇ ਆ ਅਤੇ ਮਾਤਾ ਰਾਣੀ ਅੱਗੇ ਪ੍ਰਾਰਥਨਾ ਕਰਦੇ ਆ ਕਿ ਕਿਸੇ ਤਰ੍ਹਾਂ ਦੀ ਕੋਈ ਵੀ ਘਟਨਾ ਨਾ ਹੋਵੇ। ਦੋਸਤੋ, ਮਾਂ ਬਜਰੇਸ਼ਵਰੀ ਦੇਵੀ ਜੀ ਦਾ ਮੰਦਿਰ ਹਿਮਾਚਲ ਦੇ ਬਹੁਤ ਹੀ ਖੂਬਸੂਰਤ ਪਹਾੜਾਂ ਵਿੱਚ ਹਿਮਾਚਲ ਦੀ ਰਾਜਧਾਨੀ ਕਾਂਗੜਾ ਵਿੱਚ ਸਥਿਤ ਆ। ਕਾਂਗੜੇ ਦਾ ਪਹਿਲਾ ਨਾਮ ਨਗਰਕੋਟ ਹੁੰਦਾ ਸੀਗਾ ਤੇ ਕਾਂਗੜੇ ਦੇ ਆਲੇ ਦੁਆਲੇ ਜਿਹੜੇ ਪਹਾੜ ਹਨ ਉਹਨਾਂ ਨੂੰ ਧੌਲਾ ਧਾਰ ਪਰਬਤ ਲੜੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇਸ ਚੀਜ਼ ਦਾ ਮੈਨੂੰ ਬਹੁਤ ਮੁਸ਼ਕਿਲ ਨਾਲ ਪਤਾ ਲੱਗਿਆ। ਮੈਂ ਕਈ ਜਣਿਆਂ ਨੂੰ ਪੁੱਛਿਆ ਸੀ ਕਿ ਇਸ ਪਰਬਤ ਲੜੀ ਨੂੰ ਕੀ ਨਾਂ ਦੇ ਨਾਲ ਜਾਣਿਆ ਜਾਂਦਾ। ਫਿਰ ਕਾਫੀ ਸਰਚਿੰਗ ਤੋਂ ਬਾਅਦ ਮੈਨੂੰ ਪਤਾ ਲੱਗਿਆ ਕਿ ਧੌਲਾਧਾਰ ਪਰਬਤ ਲੜੀ ਹੈ ਇਹ। ਅਤੇ ਦੋਸਤੋ, ਇਸ ਤੋਂ ਇਲਾਵਾ ਮਾਤਾ ਦੇ ਕਈ ਨਾਮ ਹਨ। ਵੈਸੇ ਤਾਂ ਮਾਂ ਕਾਂਗੜੇ ਵਾਲੀ ਤਾਂ ਸਾਰੇ ਜਾਣਦੇ ਹੀ ਹਨ, ਕਾਂਗੜੇ ਵਾਲੀ ਮਾਤਾ ਦਾ ਨਾਮ ਆਪਾਂ ਕਹਿ ਦਿੰਦੇ ਹਾਂ, ਆਪਾਂ ਕਾਂਗੜੇ ਵਾਲੀ ਮਾਤਾ ਤੇ ਚੱਲੇ ਆ। ਇਸ ਤੋਂ ਇਲਾਵਾ ਇਹਨੂੰ ਨਗਰਕੋਟ ਮਾਤਾ ਵੀ ਕਹਿੰਦੇ ਆ ਕਾਂਗੜੇ ਵਾਲੀ ਮਾਤਾ ਤੋਂ ਇਲਾਵਾ। ਉਸ ਤੋਂ ਇਲਾਵਾ ਦੇਖੋ ਕਈ ਨਾਮ ਆ, ਬਜਰੇਸ਼ਵਰੀ ਦੇਵੀ, ਬਰਜੇਸ਼ਵਰੀ ਦੇਵੀ, ਵਾਵੇ ਤੇ ਵਰਜੇਸ਼ਵਰੀ। ਮਗਰ ਜਿਹੜਾ ਸਹੀ ਨਾਮ ਆ, ਵੈਸੇ ਤਾਂ ਸਾਰੇ ਸਹੀ ਨਾਮ ਆ, ਮੈਂ ਤਾਂ ਬੋਲ ਕੇ ਦੱਸਦਾ ਪਿਆ, ਵੈਸੇ ਸਹੀ ਨਾਮ ਆ ਜਿਹੜਾ ਉਹ ਵਾਵੇ ਤੇ ਵਜਰੇਸ਼ਵਰੀ ਦੇਵੀ ਆ। ਦੋਸਤੋ, ਇਹ ਮਾਂ ਸਤੀ ਜੀ ਦੇ ਇਕਵੰਜਾ ਸ਼ਕਤੀ ਪੀਠਾਂ ਚੋਂ ਇਹ ਮੰਦਿਰ ਇੱਕ ਆ। ਇੱਥੇ ਮਾਤਾ ਸਤੀ ਜੀ ਦਾ ਬਾਇਆਂ ਵਕਸ਼ ਯਾਨੀ ਕਿ ਛਾਤੀ ਦਾ ਖੱਬੇ ਪਾਸੇ ਵਾਲਾ ਹਿੱਸਾ ਡਿੱਗਿਆ ਸੀਗਾ। ਦੋਸਤੋ, ਮਾਤਾ ਸਤੀ ਭਗਵਾਨ ਸ਼ਿਵ ਜੀ ਦੇ ਪਹਿਲੇ ਪਤਨੀ ਸਨ। ਜੇਕਰ ਮਾਤਾ ਸਤੀ ਦੀ ਕਹਾਣੀ ਕਿਸੇ ਨੂੰ ਨਹੀਂ ਪਤਾ ਤਾਂ ਮੇਰੀ ਆਹ ਮਾਤਾ ਚਿੰਤਪੁਰਨੀ ਵਾਲੀ ਵੀਡੀਓ ਦੇਖ ਲਿਓ, ਜਿਹਦਾ ਥੰਬਨੇਲ ਸਕਰੀਨ ਤੇ ਤੁਸੀਂ ਦੇਖਦੇ ਪਏ ਆ। ਤਾਂ ਇਹਦੇ ਵਿੱਚ ਮੈਂ ਪੂਰੇ ਵਿਸਥਾਰ ਨਾਲ ਉਹ ਕਹਾਣੀ ਦੱਸੀ ਆ। ਮਾਤਾ ਚਿੰਤਪੁਰਨੀ ਵਾਲੀ ਵੀਡੀਓ ਦਾ ਲਿੰਕ ਮੈਂ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਪਾ ਦੂੰਗਾ, ਜੇ ਕਿਸੇ ਨੇ ਦੇਖਣੀ ਹੋਵੇ ਤਾਂ ਉਹਦੇ ਤੁਸੀਂ ਦੇਖ ਸਕਦੇ ਆ ਕਿ ਮਾਂ ਸਤੀ ਜੀ ਦੀ ਪੂਰੀ ਕਹਾਣੀ ਸੀਗੀ। ਦੋਸਤੋ, ਇਸ ਤੋਂ ਪਹਿਲਾਂ ਆਪਾਂ ਮਾਤਾ ਚਿੰਤਪੁਰਨੀ, ਮਾਤਾ ਸ਼ੀਤਲਾ ਦੇਵੀ ਜੀ, ਮਾਤਾ ਜਵਾਲਾ ਜੀ ਅਤੇ ਮਾਤਾ ਬਗਲਾਮੁਖੀ ਜੀ ਦੇ ਵੀ ਦਰਸ਼ਨ ਕੀਤੇ ਆ। ਉਹਨਾਂ ਵੀਡੀਓਜ਼ ਦੇ ਵੀ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਅਤੇ ਇਸ ਵੀਡੀਓ ਦੇ ਖਤਮ ਹੋਣ ਤੋਂ ਬਾਅਦ ਤੁਹਾਨੂੰ ਸਕਰੀਨ ਤੇ ਮਿਲ ਜਾਣਗੇ। ਜੇ ਕਿਸੇ ਨੇ ਦੇਖਣੀਆਂ ਹੋਣ ਤਾਂ ਉਹ ਦੇਖ ਸਕਦੇ ਆ। ਮੰਦਰਾਂ ਦੀ ਬਹੁਤ ਸੋਹਣੀ ਵੀਡੀਓ ਬਣੀ ਆ ਤੇ ਮੰਦਰਾਂ ਦੇ ਪੂਰੇ ਇਤਿਹਾਸ ਦੀ ਜਾਣਕਾਰੀ ਵੀਡੀਓਜ਼ ਦੇ ਵਿੱਚ ਦਿੱਤੀ ਗਈ ਆ। ਦੋਸਤੋ, ਮਾਤਾ ਬਜਰੇਸ਼ਵਰੀ ਦੇਵੀ ਦੀ ਪਿੰਡੀ ਦੇ ਨਾਲ ਮਾਂ ਕਾਲੀ ਅਤੇ ਮਾਂ ਏਕਾਦਸ਼ੀ ਜੀ ਦੀ ਵੀ ਪਿੰਡੀ ਮੌਜੂਦ ਆ। ਮਾਤਾ ਦੇ ਦਰਸ਼ਨ ਕਰਦੇ ਸਮੇਂ ਮਾਂ ਕਾਲੀ ਅਤੇ ਮਾਂ ਏਕਾਦਸ਼ੀ ਜੀ ਦੇ ਵੀ ਦਰਸ਼ਨ ਜ਼ਰੂਰ ਕਰਿਓ। ਅਤੇ ਇੱਥੇ ਹਰੇਕ ਮਨੋਕਾਮਨਾ ਪੂਰੀ ਹੁੰਦੀ ਆ ਤੇ ਯੱਗ ਵੀ ਕਰਾਈ ਜਾਂਦੇ ਆ, ਬੱਚਿਆਂ ਦੇ ਮੁੰਡਨ ਵੀ ਕਰਾਏ ਜਾਂਦੇ ਆ ਇੱਥੇ ਜਿਹੜੇ ਹੈਗੇ ਆ। ਤੇ ਬਾਕੀ ਇੱਕ ਚੀਜ਼ ਹੋਰ ਦੋਸਤੋ, ਜਿਵੇਂ ਮਾਤਾ ਬਗਲਾ ਮੁਖੀ ਮੰਦਿਰ ਦੀ ਆਪਾਂ ਕਹਾਣੀ ਸੁਣੀ ਸੀਗੀ ਕਿ ਉਸ ਵਿੱਚ ਕਿਹਾ ਗਿਆ ਸੀਗਾ ਕਿ ਪਾਂਡਵਾਂ ਨੇ ਮਾਤਾ ਬਗਲਾ ਮੁਖੀ ਮੰਦਿਰ ਦਾ ਨਿਰਮਾਣ ਕੀਤਾ, ਉਸੇ ਤਰ੍ਹਾਂ ਦੀ ਕਹਾਣੀ ਇਸ ਮੰਦਿਰ ਨਾਲ ਵੀ ਜੁੜੀ ਹੋਈ ਆ। ਦੱਸਿਆ ਜਾਂਦਾ ਹੈ ਕਿ ਪਾਂਡਵਾਂ ਨੂੰ ਮਾਤਾ ਦੁਰਗਾ ਦੇ ਦਰਸ਼ਨ ਸੁਪਨੇ ਵਿੱਚ ਹੋਏ ਸੀ ਅਤੇ ਉਹਨਾਂ ਨੇ ਕਿਹਾ ਸੀਗਾ ਕਿ ਕਾਂਗੜੇ ਮੇਰਾ ਸਥਾਨ ਆ, ਉੱਥੇ ਜਿਹੜਾ ਹੈਗਾ ਵਾ ਮੇਰਾ ਮੰਦਿਰ ਬਣਾਇਆ ਜਾਵੇ ਤਾਂ ਤੁਸੀਂ ਸੁਰੱਖਿਅਤ ਰਹੋਗੇ। ਤਾਂ ਫਿਰ ਪਾਂਡਵਾਂ ਨੇ ਇੱਥੇ ਆ ਕੇ ਮੰਦਿਰ ਦਾ ਨਿਰਮਾਣ ਕੀਤਾ ਸ਼ਹਿਰ ਵਾਸੀਆਂ ਲਈ। ਇਸ ਤਰ੍ਹਾਂ ਦੀ ਕਹਾਣੀ ਇਸ ਮੰਦਿਰ ਨਾਲ ਜੁੜੀ ਹੋਈ ਆ। ਦੋਸਤੋ, ਦੱਸਿਆ ਜਾਂਦਾ ਹੈ ਜਦੋਂ ਮੁਗਲ ਰਾਜ ਚੱਲਦਾ ਪਿਆ ਸੀ ਅਤੇ ਮੁਹੰਮਦ ਗਜਨੀ ਦਾ ਰਾਜ ਆਇਆ ਤਾਂ ਉਸਨੇ ਇੰਡੀਆ ਵਿੱਚ ਬਹੁਤ ਭੰਨ ਤੋੜ ਕੀਤੀ, ਬਹੁਤ ਮੰਦਿਰ ਢਾਹ ਦਿੱਤੇ ਗਏ ਸੀ, ਹੋਰ ਵੀ ਕਈ ਧਾਰਮਿਕ ਜਗ੍ਹਾਵਾਂ ਦਾ ਨੁਕਸਾਨ ਕੀਤਾ ਸੀ ਉਸਨੇ। ਉਸ ਮੰਦਿਰਾਂ ਦੀਆਂ ਜਗ੍ਹਾ ਤੇ ਮਸਜਿਦ ਬਣਾ ਦਿੱਤੀਆਂ ਗਈਆਂ ਸਨ। ਤਾਂ ਉਸੇ ਤਰ੍ਹਾਂ ਇੱਥੇ ਵੀ ਦੱਸਿਆ ਜਾਂਦਾ ਹੈ ਕਿ ਇਸ ਮੰਦਿਰ ਨੂੰ ਢਾਹ ਕੇ ਇੱਥੇ ਮਸਜਿਦ ਬਣਾ ਦਿੱਤੀ ਗਈ ਸੀ, ਮਗਰ ਬਾਅਦ ਦੇ ਵਿੱਚ ਦੁਬਾਰਾ ਇੱਥੇ ਮੰਦਿਰ ਦਾ ਨਿਰਮਾਣ ਕੀਤਾ ਗਿਆ। ਦੋਸਤੋ, ਆਹ ਜਿਹੜਾ ਤੁਸੀਂ ਬੋਰਡ ਦੇਖਦੇ ਪਏ ਆ, ਇਹ ਮੰਦਿਰ ਦਾ ਹੀ ਛਪਵਾਇਆ ਬੋਰਡ ਆ ਅਤੇ ਇਸ ਉੱਤੇ ਅਸੁਰ ਰਾਜਾ ਜਲੰਧਰ ਦਾ ਜ਼ਿਕਰ ਆ ਕਿ ਉਸ ਨੂੰ ਇਸੇ ਜਗ੍ਹਾ ਤੇ ਦਫਨਾਇਆ ਗਿਆ ਸੀ। ਇਸ ਕਹਾਣੀ ਦੇ ਪਿੱਛੇ ਮੈਨੂੰ ਕੋਈ ਜ਼ਿਆਦਾ ਸੱਚਾਈ ਜਾਂ ਮੈਨੂੰ ਸਬੂਤ ਨਹੀਂ ਮਿਲੇ, ਮੈਂ ਕਾਫੀ ਕੁਝ ਦੇਖਿਆ ਕੀਤਾ। ਦੋਸਤੋ, ਜੇਕਰ ਅਸੁਰ ਰਾਜਾ ਜਲੰਧਰ ਦਾ ਜ਼ਿਕਰ ਕਰੀਏ ਤਾਂ ਅਸੁਰ ਰਾਜਾ ਜਲੰਧਰ ਪਿਛਲੇ ਜਨਮ ਦੇ ਵਿੱਚ ਸੁਦਾਮਾ ਸੀਗਾ, ਜੋ ਕਿ ਭਗਤ ਹੋਇਆ ਸ਼੍ਰੀ ਕ੍ਰਿਸ਼ਨ ਜੀ ਦਾ, ਅਤੇ ਇਸ ਜਨਮ ਵਿੱਚ ਸ਼ਿਵਜੀ ਜੀ ਦਾ ਹੀ ਪੁੱਤਰ ਸੀ, ਜੋ ਸਮੁੰਦਰ ਮੰਥਨ ਦੇ ਟਾਈਮ ਪੈਦਾ ਹੋਇਆ ਸੀ ਸਮੁੰਦਰ ਚੋਂ। ਮਗਰ ਸ਼ਿਵਜੀ ਭਗਵਾਨ ਜੀ ਨੇ ਉਹਨੂੰ ਪਾਲਿਆ ਨਹੀਂ ਸੀਗਾ, ਉਸ ਦਾ ਪਾਲਣ ਪੋਸ਼ਣ ਦੰਬਾਸੁਰ ਨਾਮ ਦੇ ਦੈਤਿਆ ਨੇ ਕੀਤਾ ਸੀਗਾ। ਤੇ ਜੇਕਰ ਤੁਸੀਂ ਉਸ ਦੀ ਕਹਾਣੀ ਜਾਣਨ ਦੇ ਇੱਛੁਕ ਹੋਵੋ ਤਾਂ ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸਿਓ, ਤਾਂ ਫਿਰ ਆਪਾਂ ਇੱਕ ਵੀਡੀਓ ਲੈ ਕੇ ਆਵਾਂਗੇ ਅਸੁਰ ਰਾਜਾ ਜਲੰਧਰ ਦੇ ਉੱਤੇ। ਆਹ ਸ਼ੇਰ ਦੀ ਮੂਰਤੀ ਵੀ ਕਾਫੀ ਪੁਰਾਣੀ ਲੱਗਦੀ ਪਈ ਆ, ਕਾਫੀ ਜ਼ਿਆਦਾ ਪੁਰਾਣੀ। ਇੱਧਰ ਯੱਗ ਚੱਲੀ ਜਾਂਦਾ ਵਾ। ਤੇ ਦੋਸਤੋ, ਇਹ ਵਟ ਵ੍ਰਿਕਸ਼ ਆ, ਬਹੁਤ ਹੀ ਪੁਰਾਣਾ ਵਾ ਤੇ ਲੋਕ ਇਸ ਨਾਲ ਮੌਲੀ ਬੰਨ੍ਹ ਕੇ ਆਪਦੀ ਮਨੋਕਾਮਨਾ ਮੰਗਦੇ ਆ, ਤੇ ਜਦੋਂ ਉਹ ਮਨੋਕਾਮਨਾ ਪੂਰੀ ਹੋ ਜਾਂਦੀ ਆ ਤਾਂ ਇੱਕ ਮੌਲੀ ਖੋਲ ਦਿੰਦੇ ਆ ਮਾਤਾ ਰਾਣੀ ਦਾ ਨਾਮ ਲੈ ਕੇ। ਓਮ ਨਮः ਸ਼ਿਵਾਯ। क्रोध से मोह बढ़ता है, मोह से भरम बढ़ता है, भरम से बुद्धि का नाश होता है, बुद्धि नाश से प्राणों का ही नाश हो जाता है। ਦੋਸਤੋ, ਕਾਂਗੜੇ ਦੇ ਵਿੱਚ ਏਅਰਪੋਰਟ ਵੀ ਹੈਗਾ, ਜੇ ਕਿਸੇ ਨੇ ਦੂਰ ਤੋਂ ਆਉਣਾ ਹੋਵੇ ਤਾਂ ਕਾਂਗੜੇ ਉੱਤਰ ਕੇ ਅੱਗੇ ਜਾ ਸਕਦਾ ਵਾ। ਦੇਖੋ, ਆਪਾਂ ਦਰਸ਼ਨ ਮੇਲੇ ਕਰਕੇ ਆ ਗਏ ਆ ਤੇ ਲਾਈਨ ਦੇਖੋ ਕਿੰਨੀ ਬੜੀ ਹੋ ਗਈ। ਉਦੋਂ ਹੀ ਪਤਾ ਲੱਗੀ ਜਾਂਦਾ ਸੀ ਲਾਈਨ ਕਾਫੀ ਵੱਡੀ ਹੋ ਜਾਣੀ ਆ। ਅੱਛਾ, ਠੀਕ ਹੈ ਜੀ, ਹੋ ਗਏ ਦਰਸ਼ਨ, ਚਲਿਏ ਇੱਧਰ ਦੀ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਦੋਸਤੋ, ਜਦੋਂ ਮੰਦਿਰ ਦੇ ਵਿੱਚ ਦਾਖਲ ਹੁੰਨੇ ਆ ਤਾਂ ਸਾਹਮਣੇ ਕਮਰਾ ਬਣਿਆ ਹੋਇਆ ਵਾ, ਜਿਹਦੀਆਂ ਕੰਧਾਂ ਅਤੇ ਛੱਤ ਉੱਤੇ ਬਹੁਤ ਹੀ ਖੂਬਸੂਰਤ ਚਿੱਤਰਕਾਰੀ ਕੀਤੀ ਗਈ ਆ। ਦਰਸ਼ਨ ਕਰਕੇ ਕਿੱਦਾਂ ਲੱਗਿਆ ਤੁਹਾਨੂੰ, ਜਰੂਰ ਦੱਸੋ ਕਮੈਂਟ ਕਰਕੇ। ਜੈ ਮਾਤਾ ਦੀ।